ਇੱਕ ਕਹਾਵਤ ਆਮ ਪ੍ਰਚਲਿਤ ਆ ਕਿ ਰੱਬ ਨੇੜੇ ਘਸੁੰਨ ਨੇੜੇ। ਅੱਜ ਸੁਖਬੀਰ ਘਸੁੰਨ ਨੇੜੇ ਦੇਖ ਕੇ ਤੁਰਿਆ ਹੋਇਆ। ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਸਰਸੇ ਸਾਧ ਨੂੰ ਮਾਫੀਆਂ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਸੰਘਰਸ਼ਾਂ 'ਚ ਸਿੱਖਾਂ ਦੇ ਨਾਲ ਅਤਿਆਚਾਰ ਸੁਖਬੀਰ ਦੇ ਹੁੰਦਿਆਂ ਹੋਇਆ, ਉਦੋਂ ਇਹਨਾਂ ਨੂੰ ਨਾ ਪੰਜਾਬ ਦਿਸਿਆ, ਨਾ ਕੌਮ ਦਿਸੀ ਤੇ ਨਾ ਲੁਕਾਈ ਦਿਸੀ। ਅੱਜ ਆਪਦੀ ਛਵੀ ਬਚਾਉਣ ਦੇ ਲਈ, ਅੱਜ ਆਪਦਾ ਸਿਆਸੀ ਗੁਆਚਾ ਹੋਇਆ ਪਲੇਟਫਾਰਮ ਬਚਾਉਣ ਦੇ ਲਈ, ਵੀ ਮੁੜ ਹਾਸਲ ਕਰਨ ਦੇ ਲਈ ਸੁਖਬੀਰ ਪੈਸਾ ਚੱਕ ਕੇ ਤੁਰਿਆ ਫਿਰਦਾ ਪਬਲਿਕ ਦੇ ਵਿੱਚ। ਪਰ ਸੁਖਬੀਰ ਸਿੰਘ, ਉਹ ਤੂੰ ਭੁੱਲ ਗਿਆ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੌਕੇ ਗੋਲੀਕਾਂਡ ਵੀ ਤੇਰੇ ਕਹਿਣ ਤੇ ਪੁਲਿਸ ਨੇ ਕੀਤਾ ਤੇ ਬੇਅਦਬੀਆਂ ਵੀ ਤੁਹਾਡੇ ਇਸ਼ਾਰਿਆਂ ਦੇ ਮੁਤਾਬਕ, ਕਿਉਂਕਿ ਸਰਸਾ ਸਾਧ, ਉਹਦੇ ਚੇਲੇ ਜਾਂ ਉਹ ਜੁੜ ਸਾਰੀ ਤੁਹਾਡੀ ਮਿਲੀਆਂ ਭੁਗਤਾਂ ਸੀਗੀਆਂ। ਤੇ ਉਹ ਸਾਰਾ ਕੁਝ ਹੋਇਆ ਜਦੋਂ ਤੇ ਕੋਟਕਪੂਰੇ ਗੋਲੀਕਾਂਡ ਜਿਹੜਾ ਹੁੰਦਾ, ਸੰਗਤਾਂ ਇਨਸਾਫ ਮੰਗ ਰਹੀਆਂ ਸੀ, ਉਦੋਂ ਤੁਸੀਂ ਬਾਹਰ ਨਹੀਂ ਨਿਕਲੇ ਕਿ ਇਹ ਪੰਜਾਬ ਦੇ ਲਈ ਤੇ ਸਿੱਖਾਂ ਦੇ ਲਈ ਆਰਥਿਕਤਾ ਵੱਡੀ ਨਹੀਂ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਲਈ ਵੱਡਾ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਸਾਡੇ ਲਈ ਮੁੱਖ ਆ। ਸੋ ਜੇਕਰ ਤੁਸੀਂ ਚੰਦ ਲੋਕਾਂ ਨੂੰ ਅਜਿਹੇ ਨੋਟਾਂ ਵਾਲੇ ਛਲਾਵੇ 'ਚ ਲੈ ਸਕਦੇ ਹੋ ਤੇ ਤੁਹਾਨੂੰ ਲੱਗਦਾ ਵੀ ਤੁਸੀਂ ਦੁਬਾਰਾ ਸਰਵਾਈਵ ਕਰ ਜਾਓਗੇ ਪੰਜਾਬ ਦੇ ਵਿੱਚ, ਤਾਂ ਇਹ ਗੱਲ ਭੁੱਲ ਜਾਓ, ਕਿਉਂਕਿ ਹਰ ਰਾਜੇ ਨੂੰ ਲੱਗਦਾ ਹੁੰਦਾ ਕਿ ਮੈਂ ਪੈਸੇ ਦੇ ਨਾਲ ਸਮਾਂ ਬਦਲ ਲਵਾਂਗਾ। ਇਹ ਤੁਹਾਡੇ ਮੱਤ ਤੇ ਪਰਦਾ ਪੈ ਗਿਆ ਸੀ ਜਦੋਂ ਤੁਸੀਂ ਰਾਜ ਕਰ ਰਹੇ ਸੀ। ਚਾਹੇ ਅੱਜ ਭਗਵੰਤ ਮਾਨ ਦੀ ਗੱਲ ਕਰ ਲਓ ਤੇ ਚਾਹੇ ਪਿੱਛੇ ਲੰਘ ਕੇ ਗਿਆ ਕੈਪਟਨ ਅਮਰਿੰਦਰ ਸਿੰਘ, ਉਹ ਵੀ ਸਰਕਾਰ ਬਣਨ ਤੋਂ ਬਾਅਦ ਕੰਨੀ ਕਤਰਾ ਗਿਆ ਸੀ ਇਸ ਸਾਰੇ ਸੰਘਰਸ਼ ਤੋਂ। ਬੇਅਦਬੀ ਹੋਈ ਆ, ਗੋਲੀਕਾਂਡ ਹੋਇਆ, ਮਹਾਰਾਜ ਦੀ ਜਿਹੜਾ ਹੈਗਾ ਇਨਸਾਫ ਮੰਗ ਰਹੇ ਸਿੱਖਾਂ ਦੇ ਨਾਲ ਅਤਿਆਚਾਰ ਹੋਇਆ, ਸਿੰਘ ਸ਼ਹੀਦ ਹੋਏ ਆ, ਪਰ ਉਹ ਕੈਪਟਨ ਵੀ ਉਸੇ ਖੂਹ 'ਚ ਡਿੱਗਿਆ। ਤੇ ਮੈਂ ਪਹਿਲਾਂ ਵੀ ਕਿਹਾ ਸੀ ਇਹ ਗੱਲ, ਜੇਕਰ ਇਸ ਘਟਨਾਕ੍ਰਮ ਦਾ ਇਨਸਾਫ ਭਗਵੰਤ ਮਾਨ ਵੀ ਨਾ ਦੇਊਗਾ ਤੇ ਉਹ ਖਾਈ ਉਹਦੇ ਲਈ ਵੀ ਓਡੀ ਵੱਡੀ ਆ। ਸੋ ਸੁਖਬੀਰ ਦੇ ਪੱਟੇ ਹੋਏ ਖੂਹ ਦੇ ਵਿੱਚ ਕੈਪਟਨ ਤੇ ਕੈਪਟਨ ਦੇ ਮਗਰ ਅਗਲੀ ਸਰਕਾਰ ਡਿੱਗਣ ਨੂੰ ਤਿਆਰ ਆ। ਤੇ ਸੁਖਬੀਰ ਸਿੰਘ, ਤੈਨੂੰ ਕੀ ਲੱਗਦਾ ਕਿ ਤੂੰ ਆ ਲੱਖਾਂ ਰੁਪਈਆ ਜਿਹੜਾ ਲੈ ਕੇ ਤੁਰਿਆ ਫਿਰਦਾ ਤੇ ਇਹਦੇ ਨਾਲ ਸਰਵਾਈਵ ਕਰ ਲੇਂਗਾ? ਨਹੀਂ, ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ ਇਹ ਪੰਥ ਦਾ ਤੇ ਕੌਮ ਦਾ ਸਰਮਾਇਆ ਪੈਸਾ ਜਿਹੜਾ ਤੂੰ ਵੰਡ ਰਿਹਾ। ਸ਼੍ਰੋਮਣੀ ਕਮੇਟੀ ਪੰਥ ਦੀ ਆ ਤੇ ਗੁਰੂ ਘਰਾਂ ਦਾ ਪ੍ਰਬੰਧ ਜਿਹੜਾ ਹੈਗਾ ਤੁਹਾਡੇ ਹੱਥਾਂ 'ਚ ਆ। ਤੇ ਅੱਜ ਤੁਸੀਂ ਲੋਕਾਂ ਨੂੰ ਪੈਸੇ ਨਾਲ ਆਪਦੇ ਵਾਲੇ ਪਾਸੇ ਨਹੀਂ ਮੋੜ ਸਕਦੇ। ਜੇ ਚੀਜ਼ ਕੋਈ ਮੋੜ ਸਕਦੀ ਆ, ਉਹ ਜਿਹੜੀ ਤੁਸੀਂ ਪਹਿਲਾਂ ਆਪ ਭੁੱਲ ਚੁੱਕੇ ਸੀਗੇ, ਉਹ ਸੀ ਕਿ ਲੁਕਾਈ ਨੂੰ ਤੁਸੀਂ ਮੁੱਖ ਰੱਖ ਕੇ, ਪੰਥ ਨੂੰ ਤੇ ਪੰਜਾਬ ਨੂੰ ਮੁੱਖ ਰੱਖ ਕੇ ਸਿਆਸਤ ਕਰਦੇ ਤਾਂ ਹੱਲ ਅੱਜ ਤੁਹਾਨੂੰ ਇਹ ਗੱਲਾਂ ਕਰਨੀਆਂ ਨਹੀਂ ਪੈਣੀਆਂ ਸੀ, ਤੁਹਾਡੇ ਸਾਹਮਣੇ ਹੱਲ ਹੋਣਾ ਸੀ, ਤੁਹਾਡੀ ਸਰਕਾਰ ਹੋਣੀ ਸੀ। ਜੇ ਤੁਸੀਂ ਬੇਅਦਬੀ ਹੋਈ ਤੇ ਔਰ ਇਨਸਾਫ ਮੰਗ ਰਹੀਆਂ ਸੰਗਤਾਂ ਦੇ ਵਿੱਚ ਆ ਕੇ ਬੈਠ।